ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਸਾ ਮਹਿਲਾ ਪੰਜਵਾਂ। ਬਾਵਰ ਸੋਏ ਰਹੇ। ਰਹਾਉ। ਮੋਹ ਕੁਟੰਬ ਬਿਖੈ ਰਸ ਮਾਤੇ ਮਿਥਿਆ ਗਹਿਨ ਗਹੇ। ਮਿਥਨ ਮਨੋਰਥ ਸੁਪਨ ਆਨੰਦ ਉਲਾਸ ਮਨ ਮੁਖ ਸਤ ਕਹੇ। ਅੰਮ੍ਰਿਤ ਨਾਮ ਪਦਾਰਥ ਸੰਗੇ ਤਿਲ ਮਰਮ ਨਾ ਲਹੇ। ਕਰ ਕਿਰਪਾ ਰਾਖੇ ਸਤ ਸੰਗੇ ਨਾਨਕ ਸ਼ਰਨ ਆਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਭਾਜੀ ਜਸਵਿੰਦਰ ਸਿੰਘ ਜੀ ਸ਼ੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜਸਵਿੰਦਰ ਸਿੰਘ ਭਾਜੀ ਹੈਗੇ ਹੋ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਕਰੋ ਸ਼ੁਰੂ ਭਾਜੀ।
ਪੜ੍ਹ ਲਿਆ ਤੁਸੀਂ ਸ਼ਬਦ ਜੀ?
ਹਾਂਜੀ।
ਠੀਕ ਹੈ ਜੀ। ਆਸਾ ਮਹਿਲਾ ਪੰਜਵਾਂ, ਬਾਵਰ ਸੋਏ ਰਹੇ ਰਹਾਉ। ਅੱਛਾ, ਮੇਰੀ ਕਲਾਸ। ਹਾਂਜੀ, ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਜੋ ਸਾਨੂੰ ਸੋਝੀ ਬਖਸ਼ ਰਹੇ ਨੇ, ਬਾਵਰ ਸੋਏ ਰਹੇ। ਬਾਵਰ ਆਪਾਂ ਕਹਿ ਦਿੰਦੇ ਆ ਜਿਹੜੇ ਜਿਸ ਤਰ੍ਹਾਂ ਝੱਲੇ ਹੋਏ ਹੁੰਦੇ ਆ, ਪਾਗਲ ਹੋਏ ਆ, ਮਾਇਆ ਦੇ ਪਦਾਰਥਾਂ ਦੇ ਮੋਹ ਦੇ ਵਿੱਚ, ਉਸੇ ਵਿੱਚ ਹੀ ਅਗਿਆਨਤਾ ਦੇ ਵਿੱਚ ਹੀ ਸਾਰਾ ਜਿਹੜਾ ਜੀਵਨ ਲੰਘ ਜਾਂਦਾ। ਜਿਵੇਂ ਸੁੱਤਿਆਂ ਰੈਣ ਵਿਹਾਣੀ, ਸੁੱਤੇ ਹੀ ਸਾਡੀ ਜਿਹੜੀ ਜ਼ਿੰਦਗੀ ਜੇ ਲੰਘ ਜਾਏ ਉਹ ਸੁੱਤੇ ਹੀ ਆ ਫਿਰ ਉਹ, ਜੇ ਅਸੀਂ ਗਿਆਨ ਦੀ ਸੋਝੀ ਲੈ ਕੇ ਜਾਗੇ ਨਹੀਂ। ਇਹ ਸੋਵਣ ਜਾਗਣ ਬਹੁਤ ਪ੍ਰਕਾਰ ਹੈ। ਇੱਕ ਤਾਂ ਜਿਹੜੀ ਆਪਾਂ ਸਰੀਰਕ ਨੀਂਦ ਲੈਂਦੇ ਹਾਂ, ਇੱਕ ਅਗਿਆਨਤਾ ਦੇ ਵਿੱਚ ਸੁੱਤੇ ਪਏ ਆ। ਇਹ ਦੋ ਤਰ੍ਹਾਂ ਦੀ ਨੀਂਦ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਸਮਝਾਈ ਆ। ਮੋਹ ਕੁਟੰਬ ਬਿਖੇ ਰਸ ਮਾਤੇ ਵਿਖਿਆ ਗਹਿਨ ਗਹੇ। ਹੁਣ ਮੋਹ ਕੁਟੰਬ ਦੇ ਵਿੱਚ ਜਿਹੜੇ ਆਪਣੇ ਪਰਿਵਾਰਕ ਸਵਾਦਾਂ ਦੇ ਵਿੱਚ ਉਹਨਾਂ ਦੀਆਂ ਜ਼ਰੂਰਤਾਂ ਵਾਸਤੇ ਜਿਹੜੇ ਵਿਸ਼ੇ ਵਿਕਾਰਾਂ ਦੇ ਰਸਾਂ ਦੇ ਵਿੱਚ ਮੋਹੇ ਹੋਏ ਆ, ਉਸੇ ਰਸਾਂ ਵਿੱਚ ਮਸਤ ਹੋਏ ਆ। ਕਿਉਂਕਿ ਜਿਹੜਾ ਸੱਚ ਦੇ ਗੁਣ ਧਾਰਨ ਕਰਨੇ ਸੀ, ਉਹ ਧਾਰਨ ਨਹੀਂ ਕੀਤੇ। ਜਿਵੇਂ ਕਹਿੰਦੇ ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ। ਜੋ ਛੱਡਣਾ ਸੋ ਅਸਤਰ ਕਰ ਮਾਨੈ, ਜੋ ਹੋਵਣ ਸੋ ਦੂਰ ਪੁਰਾਨੈ। ਛੋੜ ਜਾਏ ਤਿਸ ਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰਹਰੈ। ਜਿਹੜੀ ਨਾਲ ਨਿਭਣ ਵਾਲੀ ਚੀਜ਼ ਹੈ ਉਹ ਤਾਂ ਛੱਡੀ ਬੈਠਾ ਹੈ ਤੇ ਵਿਖਿਆਂ ਦੇ ਰਸਾਂ ਵਿੱਚ ਹੀ ਮਸਤ ਹੋਇਆ ਬੈਠਾ। ਮਿੱਥਿਆ ਗਹਿਨ ਗਹਿ, ਜਿਹੜੀ ਚੀਜ਼ ਹਮੇਸ਼ਾ ਰਹਿਣ ਵਾਲੀ ਨਹੀਂ ਹੈ ਤੇ ਉਹਦਾ ਹੀ ਉਹਨਾਂ ਨੂੰ ਗ੍ਰਹਿਣ ਕਰੀ ਜਾ ਰਿਹਾ, ਉਹਨਾਂ ਨੂੰ ਇਕੱਠਾ ਕਰੀ ਜਾ ਰਿਹਾ, ਉਹਦੇ 'ਚ ਹੀ ਮਸਤ ਹੈ। ਮਿਥਨ ਮੋਹ ਸੁਪਨ ਆਨੰਦ ਉਲਾਸ, ਮਨ ਮੁਖ ਸਤ ਕਹੇ। ਹੁਣ ਜਿਹੜੀ ਝੂਠੇ ਮਨੋਰਥ ਨੇ ਸਾਡੇ ਜ਼ਿੰਦਗੀ ਦੇ ਵਿੱਚ ਮਿਥੇ ਹੋਏ ਆ ਵੀ ਇਹ ਸੱਚ ਹੈ, ਉਹਦੇ 'ਚ ਹੀ ਖੁਸ਼ੀਆਂ ਖੇੜੇ ਉਲਾਸ ਆਪਣੀਆਂ ਮਨਾਉਂਦਾ ਤੇ ਉਹਦੇ 'ਚ ਮਸਤ ਹੋਇਆ ਆ, ਖੁਸ਼ੀਆਂ ਕਰ ਰਿਹਾ ਉਹਦੇ 'ਚ ਹੀ। ਮਨ ਮੁਖ ਸੱਤ ਕਹੇ, ਉਹ ਉਸੇ ਚੀਜ਼ਾਂ ਨੂੰ ਜਿਹੜਾ ਸੱਚ ਕਰਕੇ ਮੰਨੀ ਬੈਠਾ ਵੀ ਇਹੀ ਮੇਰੀ ਜਿਹੜੀ ਚੀਜ਼ ਹੈ, ਇਹ ਮੇਰੇ ਨਾਲ ਨਿਭਣੀ ਆ, ਉਹਦੇ ਵਾਸਤੇ ਸਾਰਾ ਜਿਹੜਾ ਸ਼ਰਮ ਕਰਦਾ, ਦੌੜਦਾ ਫਿਰਦਾ, ਉਹਦੇ 'ਚ ਹੀ ਖੁਸ਼ੀ ਆਨੰਦ ਮਾਣਦਾ। ਜਿਵੇਂ ਕਹਿੰਦੇ ਬਿਰਥਾ ਕਹੋ ਕੌਣ ਸਿਓ ਮਨ ਕੀ, ਲੋਭ ਗ੍ਰਸਿਓ ਦੈ ਦਿਸ ਲੋਭ ਗ੍ਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਉਸੇ ਵਾਸਤੇ, ਉਸੇ ਧਨ ਵਾਸਤੇ ਦੌੜਿਆ ਫਿਰਦਾ। ਕਹਿੰਦੇ ਸੁੱਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਰਾਮ ਭਜਨ ਦੀ ਸੋਝੀ ਨਹੀਂ ਹੈ। ਇਹ ਸਾਰਾ ਜਿਹੜਾ ਜੀਵਨ ਹੈ ਉਹ ਇਸ ਤਰ੍ਹਾਂ ਹੀ ਅਜਾਈਂ ਗਵਾਇਆ ਜਾ ਰਿਹਾ, ਝੂਠ ਦੇ ਵਿੱਚ ਹੀ ਉਹਨੂੰ ਸੱਚ ਮੰਨੀ ਬੈਠਾ। ਜਿਵੇਂ ਕਹਿੰਦੇ ਮਾਨਸ ਜਨਮ ਅਕਾਰਥ ਖੋਵਤ, ਲਾਜ ਨਹੀਂ ਲੋਕ ਹਸਨ ਕੀ, ਨਾਨਕ ਹਰ ਜਸ ਕਿਉਂ ਨਹੀਂ ਗਾਵਤ, ਕੁਮੱਤ ਬਨਾਸੈ ਤਨ ਕੀ। ਜਿਹੜੀ ਤਨ ਦੀ ਕੁਮੱਤ ਸੀਗੀ, ਅਗਿਆਨਤਾ ਸੀ, ਦੂਰ ਹੋਣੀ ਸੀਗੀ, ਉਹਨੂੰ ਤਾਂ ਯਾਦ ਹੀ ਨਹੀਂ ਕਰ ਰਿਹਾ। ਤਾਂ ਝੂਠਿਆਂ ਦੇ ਵਿੱਚ ਹੀ ਉਹਨੂੰ ਸੱਚ ਕਰਕੇ ਮੰਨਿਆ, ਝੂਠ ਨੂੰ ਸੱਚ ਕਰਕੇ ਮੰਨੀ ਬੈਠਾ। ਅੰਮ੍ਰਿਤ ਨਾਮ ਪਦਾਰਥ ਸੰਗੇ, ਤਿਲ ਮਰਮ ਨਾ ਜਾਣਾ, ਤਿਲ ਮਰਮ ਨਾ ਲਹੈ। ਅੰਮ੍ਰਿਤ ਰੂਪੀ ਜਿਹੜਾ ਗਿਆਨ ਹੈ, ਨਾਮ ਪਦਾਰਥ ਹੈ, ਜਿਹੜਾ ਹਮੇਸ਼ਾ ਨਾਲ ਨਿਭਣ ਵਾਲਾ ਹੈ, ਉਹਦੇ ਵਾਸਤੇ ਇੱਕ ਤਿਲ ਜਿੰਨੀ ਵੀ ਕਹਿੰਦੇ ਉਹਦਾ ਭੇਦ ਨਹੀਂ ਜਾਣ ਰਿਹਾ, ਨਾ ਉਹ ਗੁਰੂ ਉਪਦੇਸ਼ ਦੀ ਸੋਝੀ ਪ੍ਰਾਪਤ ਕਰ ਰਿਹਾ, ਨਾ ਇਹ ਸੱਚਾਈ ਦੀ ਜਿਹੜੀ ਸੰਸਾਰ ਦੀ ਹੈ ਉਹਦੇ ਬਾਰੇ ਕੋਈ ਜਿਹੜਾ ਗੁਣਾਂ ਨੂੰ ਧਾਰਨ ਕਰ ਰਿਹਾ। ਕਰ ਕਿਰਪਾ ਰਾਖੇ ਸਤ ਸੰਗੇ, ਨਾਨਕ ਸ਼ਰਨ ਆਏ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਮੈਨੂੰ ਤਾਂ ਮੇਰੇ ਤੇ ਕਿਰਪਾ ਕਰ, ਮੈਨੂੰ ਤਾਂ ਸਤ ਸੰਗ ਦੇ ਨਾਲ ਹੀ, ਸਤਿਗੁਰਾਂ ਦੇ ਨਾਲ ਹੀ ਮੇਰਾ ਤਾਂ ਜਿਹੜੀ ਲਿਵ ਜੁੜੇ, ਮੈਨੂੰ ਇਹੋ ਜਿਹੇ ਸਤ ਸੰਗਤ ਦੀ ਜਿਹੜੀ ਹੈ ਸੰਗਤ ਮਿਲੇ। ਨਾਨਕ ਸ਼ਰਨ ਆਏ, ਮੈਂ ਤਾਂ ਤੇਰੀ ਸ਼ਰਨ ਵਿੱਚ ਆ ਗਿਆ। ਇਹ ਤਾਂ ਹੁਣ ਬਿਰਦ ਹੈਗਾ ਸੁਆਮੀ ਦਾ, ਜਿਵੇਂ ਆਪਾਂ ਪਿੱਛੇ ਪੜ੍ਹਿਆ ਸੀਗਾ, ਬਿਰਦ ਕੀ ਹੈ? ਬਿਰਦ ਇਹੀ ਹੈ ਜੋ ਸ਼ਰਨ ਆਵੇ ਤਿਸ ਕੰਠ ਲਾਏ। ਹੁਣ ਜਿਹੜਾ ਇਹ ਗੁਣਾਂ ਨੂੰ ਧਾਰਨ ਕਰਦਾ, ਜਿਹੜਾ ਉਹ ਸ਼ਰਨ ਦੇ ਵਿੱਚ ਆਉਂਦਾ, ਜੋ ਗੁਰੂ ਉਪਦੇਸ਼ ਦੀ ਸੋਝੀ ਪ੍ਰਾਪਤ ਕਰਨਾ ਚਾਹੁੰਦਾ, ਉਹਨਾਂ ਨੂੰ ਫਿਰ ਇਹ ਕਿਰਪਾ ਵੀ ਪ੍ਰਾਪਤ ਹੁੰਦੀ ਹੈ।
ਜਿਹੜਾ ਸਤਸੰਗ ਦੇ ਨਾਲ ਜੁੜਦਾ, ਇਹਨਾਂ ਨੇ ਸੱਚੀ ਸੰਗਤ ਪ੍ਰਾਪਤ ਕਰ ਲਈ ਹੈ। ਜੇ ਮਨਮੁਖਾਂ ਦੀ ਸੰਗਤ ਵਿੱਚ ਹੈ ਤਾਂ ਉੱਥੇ ਉਹੋ ਜਿਹੇ ਉਪਦੇਸ਼ ਮਿਲਣਾ, ਤਾਂ ਜੈਸਾ ਸੇਵੇ ਤੈਸਾ ਹੋਏ ਆ, ਉਹਦੇ ਮੁਤਾਬਕ ਉਹੋ ਜਿਹਾ ਰਿਜ਼ਲਟ ਮਿਲਣਾ। ਹੁਣ ਜੇ ਬੀਜੀਆਂ ਕਿੱਕਰਾਂ ਤੇ ਉਹਦੇ ਨਾਲ ਤਾਂ ਕੰਡੇ ਹੀ ਮਿਲਣੇ ਆ, ਤੇ ਉੱਥੋਂ ਤਾਂ ਦਾਖ ਬਜੋਰੀਆਂ ਤਾਂ ਮਿਲਣੀਆਂ ਨਹੀਂ ਹੈ। ਇਹ ਗੁਰੂ ਸਾਹਿਬ ਕਹਿੰਦੇ ਮੈਂ ਤਾਂ ਇਸ ਸਤਸੰਗ ਦੇ ਨਾਲ ਮੇਰਾ ਜਿਹੜਾ ਵਾਸਾ ਹੈ, ਹੁਣ ਮੈਂ ਤਾਂ ਤੇਰੀ ਸ਼ਰਨ ਵਿੱਚ ਆ ਗਿਆ। ਇਹ ਗੁਰੂ ਸਾਹਿਬ ਨੇ ਸ਼ਬਦ ਵਿੱਚ ਜੋ ਸੋਝੀ ਦਿੱਤੀ, ਮੈਨੂੰ ਇਸ ਤਰ੍ਹਾਂ ਇੰਨਾ ਕੁ ਸਮਝ ਆ ਰਿਹਾ ਹੈ।
ਜੀ ਵਾਹਿਗੁਰੂ ਜੀ, ਬਹੁਤ ਵਧੀਆ ਭਾਜੀ, ਧੰਨਵਾਦ ਤੁਹਾਡਾ। ਕਰ ਕਿਰਪਾ ਰਾਖੇ ਸਤ ਸੰਗੇ ਨਾਨਕ ਸ਼ਰਨ ਆਏ। ਤੇ ਮੈਨੂੰ ਲੱਗਦਾ ਵੀ ਜਿਹੜਾ ਵੀ ਜਿਹਨੂੰ ਕਿਰਪਾ ਕਰਕੇ ਇਹ ਰਾਖੇ ਸਤ ਸੰਗੇ ਨਾਨਕ ਸ਼ਰਨ ਆਏ, ਉਹੀ ਆਉਂਦਾ। ਇਹ ਵੀ ਇੱਕ ਦਾ ਇੰਡਾਇਰੈਕਟ ਦੋਨੋਂ ਭਾਵ ਆਪਾਂ ਲੈਂਦੇ ਹਾਂ, ਜ਼ਿਆਦਾ ਭਾਵੇਂ ਕਿਰਪਾ ਆਪਾਂ ਮੰਨ ਹੀ ਲੈਂਦੇ ਹੁੰਦੇ ਹਾਂ ਜਦੋਂ ਆਪਾਂ ਸ਼ਰਨ ਪੈਂਦੇ ਹਾਂ। ਤੇ ਵੋਕੈਬਲਰੀ ਇੱਥੇ ਇਵੇਂ ਦੀ ਆ, ਇਹਨੂੰ ਕਈ ਵਾਰੀ ਅੱਖਰਾਂ ਨਾਲ ਵੇਖੀਏ ਤੇ ਫਿਰ ਉਹ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ। ਤੁਸੀਂ ਵਿਚਾਰ ਬਹੁਤ ਵਧੀਆ ਦਿੱਤੇ ਆ, ਧੰਨਵਾਦ ਹੈ ਆਪ ਜੀ ਦਾ ਬਹੁਤ ਬਹੁਤ। ਹਾਂਜੀ ਭਾਜੀ ਗੁਰਚਰਨ ਸਿੰਘ ਜੀ।
ਹਾਂਜੀ, ਅਗਲੇ ਸ਼ਬਦ ਚ ਗੁਰੂ ਸਾਹਿਬ ਕਹਿ ਰਹੇ ਨੇ ਬਾਵਰ ਸੋਏ ਰਹੇ ਰਹਾਉ। ਕਹਿੰਦੇ ਹੇ ਬਾਵਰੇ ਮਨੁੱਖ, ਤੂੰ ਸਮੇਂ ਸੁੱਤਾ ਪਿਆ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਾਗ ਲੈ ਰੇ ਮਨਾ ਜਾਗ ਲੈ, ਕਹਾਂ ਗਾਫਲ ਸੋਇਆ। ਉੱਥੇ ਵੀ ਜਗਾਉਂਦੇ ਨੇ। ਸੁੱਤਾ ਕਿਵੇਂ ਪਿਆ? ਮਾਇਆ ਦੇ ਮੋਹ ਚ ਸੁੱਤਾ ਪਿਆ, ਅਗਿਆਨਤਾ ਚ ਸੁੱਤਾ ਪਿਆ। ਜਿਹੜਾ ਕੰਮ ਕਰਨ ਆਇਆ ਸੀ ਉਹ ਭੁੱਲ ਗਿਆ, ਹੋਰੇ ਹੋਰੇ ਕੰਮਾਂ ਚ ਉਲਝ ਗਿਆ ਆ ਕੇ। ਕਹਿੰਦੇ ਬਾਵਰ ਸੋਏ ਰਹੇ, ਮੋਹ ਕੁਟੰਬ ਬਿਖੈ ਰਸ ਮਾਤੇ, ਮਿਥਿਆ ਗਹਿਨ ਗਹੇ। ਕਹਿੰਦੇ ਜਿਹੜਾ ਮੋਹ ਕੁਟੰਬ ਦਾ ਮੋਹ ਫੜ ਲਿਆ, ਮਾਇਆ ਦੇ ਮੋਹ ਚ ਕੁਟੰਬ ਦਾ ਮੋਹ ਸਭ ਤੋਂ ਨਜ਼ਦੀਕ ਹੁੰਦਾ। ਕੁਟੰਬ ਦੇ ਵਿੱਚੋਂ ਫਿਰ ਸਭ ਤੋਂ ਨਜ਼ਦੀਕ ਹੁੰਦਾ ਆਪਣਾ ਸਰੀਰ। ਕਹਿੰਦੇ ਸਾਰੇ ਤੂੰ ਇਹ ਜਿਹੜਾ ਕੁਟੰਬ ਹੈ, ਵਿਖਿਆ ਰਸ ਹੈ, ਇਹ ਨਾਮ ਰਸ ਨਹੀਂ ਹੈ, ਵਿਖਿਆ ਜਿਵੇਂ ਜ਼ਹਿਰ ਵਾਲੇ ਰਸ ਨੇ, ਇਹਦੇ ਵਿੱਚ ਮੱਤਿਆ ਫਿਰਦਾ, ਮਾਇਆ ਦੇ ਰਸ ਦਾ ਮੱਤਿਆ ਫਿਰਦਾ। ਜਿਹੜੀ ਮਿਥਿਆ ਚੀਜ਼ ਹੈ, ਜਿਹੜੀ ਪਰਾਈ ਚੀਜ਼ ਹੈ, ਉਹਨੂੰ ਕਹਿੰਦੇ ਘੁੱਟ ਕੇ ਫੜਿਆ ਹੋਇਆ ਹੈ। ਮਿਥਿਆ ਗਹਿਨ ਗਹੇ, ਮਾਇਆ ਦੇ ਕੰਮਾਂ ਨੂੰ, ਮਾਇਆ ਦੇ ਮੋਹ ਨੂੰ, ਮਾਇਆ ਦੀਆਂ ਜ਼ਿੰਮੇਵਾਰੀਆਂ ਨੂੰ ਘੁੱਟ ਕੇ ਫੜਿਆ ਹੋਇਆ। ਜਿਹੜੀ ਤੇਰੀ ਅਸਲੀ ਜ਼ਿੰਮੇਵਾਰੀ ਸੀ ਉਹਦੇ ਵਿੱਚ ਤੋਂ ਧਿਆਨ ਹਟਾਇਆ ਹੋਇਆ। ਇਸ ਕਰਕੇ ਬਾਬਰ ਕਿਹਾ ਇਹਨੂੰ, ਬਾਬਰਾ ਤਾਂ ਕਿਹਾ। ਮੋਹ ਕੁਟੰਬ ਵਿਖੈ ਰਸ ਮਾਤੇ, ਮੋਹ ਕੁਟੰਬ ਦੇ ਵਿੱਚ, ਵਿਖੇ ਦੇ ਵਿੱਚ, ਜ਼ਹਿਰ ਦੇ ਵਿੱਚ, ਇਹ ਰਸ ਵਿੱਚ ਮੱਤਿਆ ਹੋਇਆ। ਫਿਰ ਬਾਅਦ ਦੁਖੀ ਹੁੰਦਾ। ਦੁੱਖ ਕਿਉਂ ਹੈ? ਕਿਉਂਕਿ ਪਹਿਲਾਂ ਬੁਰੇ ਖੁਸ਼ੀ ਨਾਲ ਬੱਚਿਆਂ ਨੂੰ ਪਾਲਦਾ, ਜਦੋਂ ਬੱਚੇ ਹੋ ਗਏ ਵੱਡੇ ਫਿਰ ਪੁੱਛਦੇ ਨਹੀਂ ਹੈ, ਆਪ ਬੁੜਾ ਹੋ ਜਾਂਦਾ, ਫਿਰ ਗਾਲਾਂ ਕੱਢਦਾ, ਫਿਰ ਜ਼ਹਿਰ ਲੱਗਦੀ ਹੈ ਇਹ, ਫਿਰ ਸਮਝ ਆਉਂਦੀ ਹੈ ਇਹ ਮੈਂ ਤਾਂ ਸਾਰੀ ਉਮਰ ਗਾਲਤੀ, ਕੰਮਾਂ 'ਚ ਲੱਗਿਆ ਰਿਹਾ, ਕਮਾਈ ਕਰਨ ਲੱਗਿਆ ਰਿਹਾ, ਠੱਗੀਆਂ ਠੋਰੀਆਂ ਕਰਕੇ ਇਹਨਾਂ ਨੂੰ ਪਾਲਦਾ ਰਿਹਾ, ਪੜ੍ਹਾਉਂਦਾ ਰਿਹਾ, ਲਿਖਾਉਂਦਾ ਰਿਹਾ, ਵਿਆਹ ਕਰੇ, ਮਕਾਨ ਬਣਾ ਕੇ ਦਿੱਤੇ ਹੈ, ਪਰ ਇਹ ਮੈਨੂੰ ਹੁਣ ਪੁੱਛਦੇ ਹੀ ਨਹੀਂ ਹੈ। ਫੇਰ ਵਿਖਿਆ ਰਸ ਪਤਾ ਲੱਗਦਾ, ਇਹ ਵਿਖਿਆ ਰਸ ਦੀ ਇਹ ਉਦੋਂ ਫਿਰ ਸਮਝ ਆਉਂਦੀ ਹੈ। ਉਦੋਂ ਕਹਿੰਦੇ ਫਿਰ ਤੇਰਾ ਹੈਗਾ ਕੋਈ ਹੱਥ ਜਦੋਂ ਚਿੜੀਆਂ ਚੁਗੇ ਖੇਤ, ਫੇਰ ਕਿਸੇ ਪੱਲੇ ਨਹੀਂ ਹੱਥ ਨਹੀਂ ਆਉਂਦਾ ਹੈਗਾ। ਮਿਥਿਆ ਕਹਿਣ ਗਏ, ਕਹਿੰਦੇ ਤੂੰ ਇਹਨਾਂ ਨੂੰ ਹੁਣ ਤੱਕ ਘੁੱਟ ਕੇ ਫੜ ਕੇ ਰੱਖਿਆ, ਇਹਨਾਂ ਦੇ ਵਿੱਚ ਧਿਆਨ ਟਿਕਾ ਕੇ, ਮਤਲਬ ਧਿਆਨ ਇਸੇ ਕੰਮਾਂ 'ਚ ਰੱਖਿਆ। ਮਿਥਨ ਮਨੋਰਥ ਸੁਪਨ ਆਨੰਦ ਉਲਾਸ ਮਨ ਮੁਖ ਸਤ ਕਹੇ। ਕਹਿੰਦੇ ਤੂੰ ਹੁਣ ਤੱਕ ਜਿਹੜੀ ਮਿਥਿਆ ਸੀਗੀ, ਕਿਉਂਕਿ ਜਿੰਨੇ ਵੀ ਸਾਡੇ ਕੰਮ ਨੇ, ਜਿਵੇਂ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਬੀ, ਖੱਪ ਹੋਏ ਖਾਰ, ਕੂੜ ਕੂੜਾ ਨੇਹ ਲੱਗਾ ਵਿਸਰਿਆ ਕਰਤਾਰ। ਉਹ ਕਹਿੰਦੇ ਤੂੰ ਕਰਤਾਰ ਨੂੰ ਵਿਸਰ ਕੇ ਇਹ ਮਾਇਆ ਦੇ ਮੋਹ ਵਿੱਚ ਮਿਥਨ ਮਨੋਰਥ ਸੁਪਨੇ ਆਨੰਦ ਉਲਾਸ, ਇਹਦੇ ਵਿੱਚ ਕਹਿੰਦੇ ਆਨੰਦ ਉਲਾਸ ਖੇੜੇ ਵਿੱਚ ਖੁਸ਼ੀਆਂ ਤੇ ਰਹਿਣਾ। ਝੂਠਿਆਂ ਵਿੱਚ ਮਿਥਨ, ਮਿਥਨ ਹੁੰਦਾ ਜਿਹੜਾ ਮਿੱਥ ਲਿਆ। ਰਾਤ ਨੂੰ ਜੇ ਸੁਪਨਾ ਆਉਂਦਾ, ਸੁਪਨੇ ਵਰਗਾ ਆਨੰਦ ਆਉਂਦਾ। ਜਿਵੇਂ ਇਹ ਆਨੰਦ ਲਿਆ, ਫਿਰ ਜੋ ਆਨੰਦ ਵਿਸਰ ਜਾਂਦਾ, ਸੁਪਨਾ ਟੁੱਟਦਾ, ਫਿਰ ਉਹ ਦੁੱਖ ਲੱਗਦਾ। ਜਦੋਂ ਅਸਲੀਅਤ ਸਾਹਮਣੇ ਆਉਂਦੀ ਹੈ, ਜਦੋਂ ਤੇਰੇ ਅਸਲੀਅਤ ਸਾਹਮਣੇ ਆਉਂਦੀ ਆ, ਫੇਰ ਕਹਿੰਦੇ ਤੂੰ ਇਹ ਤੈਨੂੰ ਪਤਾ ਲੱਗਦਾ, ਫੇਰ ਕਹਿੰਦੇ ਇਹ ਸਾਰਾ ਉਲਾਸ ਤੇਰਾ ਆਨੰਦ ਸੀ ਖਤਮ ਹੋ ਜਾਂਦਾ ਇੱਕ ਝਟਕੇ 'ਚ। ਮਨ ਮੁਖ ਸੱਤ ਕਹੇ, ਮਨ ਦਾ ਜਿਹੜਾ ਹੈਗਾ ਮੁਖ ਦੇ ਦੁਆਰਾ ਜਦੋਂ ਹੈਗਾ ਇਹ ਸੱਤ ਵਚਨ ਨੇ, ਇਹ ਸੱਤ ਕਹਿੰਦੇ ਨੇ। ਇੱਥੇ ਵੀ ਬਸ ਜਿਹੜਾ ਮਨ ਮੁਖ ਹੋਏ ਇਹਨਾਂ ਨੂੰ ਸੱਤ ਸਮਝਦਾ। ਮਨ ਮੁਖ ਮਿਥਨ ਮਨੋਰਥ ਸੁਪਨ ਮਨੋਰਥਾਂ ਨੂੰ, ਸੁਪਨੇ ਨੂੰ ਹੀ ਜਗਤ ਹੈ ਜੈਸੇ ਸੁਪਨਾ, ਸੁਪਨੇ ਜਿਉ ਸੰਸਾਰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਮਨਮੁਖ ਇਹਨਾਂ ਨੂੰ ਸੱਤ ਕਹਿੰਦੇ ਨੇ। ਅੰਮ੍ਰਿਤ ਨਾਮ ਪਦਾਰਥ ਸੰਗੇ ਤਿਲ ਮਰਮ ਨਾ ਲਹੇ, ਕਹਿੰਦੇ ਪਰ ਤੇਰੇ ਅੰਦਰ ਅੰਮ੍ਰਿਤ ਨਾਮ ਹੈ, ਅੰਮ੍ਰਿਤ ਨਾਮ ਪਦਾਰਥ ਸੰਗੇ, ਜਿਹੜਾ ਸੱਚ ਦਾ ਗਿਆਨ ਉਹ ਵੀ ਤੇਰੇ ਨਾਲ ਹੀ ਹੈ, ਉਹਦੇ ਵੱਲ ਤੂੰ ਧਿਆਨ ਨਹੀਂ ਕਰਦਾ। ਅੰਮ੍ਰਿਤ ਪਦਾਰਥ ਹੈ ਇੱਕ, ਨਾਮ ਇੱਕ ਪਦਾਰਥ ਹੈ, ਉਹ ਵੀ ਤੇਰੇ ਨਾਲ ਹੀ ਹੈ।
ਤਿਲ ਮਰਮ ਨਾ ਲਹੇ, ਕਿਉਂਕਿ ਸਤਿਗੁਰ ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰ ਮੇਰਾ ਹੈਗਾ ਗਿਆਨ, ਤਤ ਗਿਆਨ, ਉਹ ਮੇਰੇ ਅੰਦਰ ਹੀ ਹੈ, ਨਾਲ ਹੀ ਹੈ, ਕਿਤੇ ਵਿਛੜਦਾ ਨਹੀਂ ਹੈ, ਦੂਰ ਨਹੀਂ ਗਿਆ ਸਾਤੋਂ। ਅਸੀਂ ਸਿਰਫ ਧੋ ਸੋਏ ਹੋਏ ਹੈ ਮਾਇਆ ਦੇ ਮੋਹ ਚ, ਉੱਧਰ ਧਿਆਨ ਨਹੀਂ ਕਰਦੇ। ਉਧਰ ਕਹਿੰਦੇ ਧਿਆਨ ਮਰਮ ਤਿਲ ਜਿੰਨਾ ਵੀ ਧਿਆਨ ਨਹੀਂ ਕਰਦੇ ਉਧਰ। ਤਿਲ ਮਰਮ ਨਾ ਲਹੇ, ਕਰ ਕਿਰਪਾ ਰਾਖੇ ਸਤ ਸੰਗੇ, ਨਾਨਕ ਸ਼ਰਨ ਆਹੇ। ਕਹਿੰਦੇ ਕਰੀ ਕਿਰਪਾ ਰਾਖੇ, ਕਹਿੰਦੇ ਕਰ ਕਿਰਪਾ, ਕਿਰਪਾ ਕਰਕੇ ਆਪਣੇ ਹੁਣ ਮੂਲ ਨੂੰ ਜਿਹੜਾ ਅੰਦਰ ਨਾਮ ਹੈ ਉਹਨੂੰ ਕਹਿੰਦੇ ਨੇ, ਕਹਿੰਦੇ ਕਿਰਪਾ ਕਰਕੇ ਮੈਨੂੰ ਸਤ ਸੰਗ ਵਿੱਚ ਰੱਖ, ਸੱਤ ਦੀ ਸੰਗ ਵਿੱਚ, ਸੱਚ ਦੀ ਸੰਗਤ 'ਚ ਰੱਖ। ਸੱਚ ਕੀ ਹੈ? ਸਾਡਾ ਮੂਲ ਹੈ। ਇੱਕ ਪਾਸੇ ਸੁਪਨਾ, ਇੱਕ ਪਾਸੇ ਅਸਲੀਅਤ ਹੈ। ਜਿਹੜੀ ਅਸਲੀਅਤ ਸਾਨੂੰ ਦਿਖਾਉਂਦਾ ਹੈ ਮੂਲ ਸਾਡਾ, ਉਹ ਸਤ ਸੰਗ ਉਹਦਾ ਕਰ। ਫਿਰ ਨਾਨਕ ਸ਼ਰਨ ਆਏ, ਉਹਦੀ ਸੰਗਤ ਦੇ ਵਿੱਚ ਕਹਿੰਦੇ ਆ ਕੇ ਮੈਨੂੰ ਤਾਂ ਇਹ ਪਤਾ ਲੱਗ ਗਿਆ, ਮੈਂ ਤਾਂ ਇਹ ਸਮਝ ਗਿਆ ਭਾਈ, ਸਾਨੂੰ ਵੀ ਸਮਝਾ ਵੀ ਤੁਸੀਂ ਵੀ ਸਮਝ ਲਓ, ਆਪਣੇ ਮੂਲ ਦੀ ਸਤ ਦੀ ਸੰਗਤ ਕਰੋ। ਹਾਂਜੀ।
ਜੀ ਵੀਰ ਜੀ, ਬਹੁਤ ਵਧੀਆ ਦੋਨਾਂ ਵੀਰਾਂ ਨੇ ਵਿਚਾਰ ਕੀਤੇ ਆ, ਬਿਲਕੁਲ ਸਹਿਮਤੀ ਹੈ ਪੂਰੇ ਵਿਚਾਰ ਦੀ। ਭੈਣ ਜੀ ਸਿਮਰਨ ਕੌਰ, ਭੈਣ ਜੀ ਅਮਰਜੀਤ ਕੌਰ, ਕੋਈ ਵਿਚਾਰ ਰੱਖਣਾ ਜੀ ਆਪ ਜੀ ਨੇ ਸ਼ਬਦ ਦੇ ਉੱਪਰ? ਕੋਈ ਸਵਾਲ ਹੈਗਾ? ਅਨਮਿਊਟ ਕਰ ਸਕਦੇ ਹੋ, ਵਿਚਾਰ ਰੱਖ ਸਕਦੇ ਹੋ, ਸਵਾਲ ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਫਿਰ ਸਮਾਪਤੀ ਕਰਦੇ ਹਾਂ। ਬਾਵਰ ਸੋਏ ਰਹੇ, ਸੋਏ ਰਹੇ ਸਾਰਿਆਂ ਦੀ ਗੱਲ ਕੀਤੀ ਹੈ, ਜਿਹੜੇ ਬਾਵਰੇ ਨੇ, ਜਿਨ੍ਹਾਂ ਦਾ ਆਪਾਂ ਮੰਦਬੁੱਧੀ ਕਹਿ ਦਈਏ, ਭਾਵੇਂ ਤੇ ਪਾਗਲ ਵੀ ਕਹਿੰਦੇ ਆ ਲੋਕ ਬਾਵਰੇ ਨੂੰ, ਝੱਲਾ ਕਹਿੰਦੇ ਆ। ਤੇ ਆਪਾਂ ਕਈ ਵਾਰੀ ਬੰਦੇ ਨੂੰ ਚੰਗੇ ਭਲੇ ਨੂੰ ਵੀ ਜਦੋਂ ਥੋੜ੍ਹਾ ਜਿਹਾ ਵੀ ਆਖੀਦਾ ਵੀ ਬਾਹਲਾ ਵਿਸਲਾ ਹੋਇਆ ਬੰਦਾ, ਉਹ ਝੱਲਿਆ ਭਰਾਵਾ, ਉਹ ਵੀਰ ਕੀ ਕਰ ਰਿਹਾ ਹਨਾ, ਬਾਵਰੇ ਕੀ ਕਰ ਰਿਹਾ। ਤੇ ਇਹਦੇ ਕੋ ਉਲਾਂਭਾ ਜਿਹਾ ਜਿੱਦਾਂ ਹੁੰਦਾ, ਨਿਹੋਰਾ ਹੁੰਦਾ, ਉਸ ਤਰ੍ਹਾਂ ਸੋਏ ਰਹੇ, ਸੁੱਤੇ ਹੋਏ ਨੇ ਜਿਹੜੇ ਬਾਵਰੇ ਆ, ਉਹੀ ਸੁੱਤੇ ਆ, ਉਹਨਾਂ ਨੂੰ ਬਾਵਰੇ ਹੀ ਕਿਹਾ ਜਾਏਗਾ। ਅਵੇਸਲੇ ਨੇ ਜਿਹੜੇ ਸੁਚੇਤ ਨਹੀਂ ਹੋਏ, ਸੱਚ ਨਾਲ ਨਹੀਂ ਜੁੜਦੇ ਪਏ। ਬਾਕੀ ਮੋਹ ਕੁਟੰਬ ਵਿਖੇ ਰਸ ਮਾਤੇ ਤੁਸੀਂ ਕਹਿ ਹੀ ਦਿੱਤਾ, ਬਹੁਤ ਵਧੀਆ। ਜਿਹੜਾ ਕੁਟੰਬ ਦਾ ਮੋਹ ਆ ਸਭ ਤੋਂ ਜਿਹੜਾ ਨਜ਼ਦੀਕ ਆ, ਸਭ ਤੋਂ ਪਹਿਲਾਂ ਇਹ ਮੋਹ ਲੱਗਦਾ ਹੈ। ਵਿਖੇ ਰਸ, ਵਿਖਿਆ ਵਿਸ਼ੇ ਵਿਕਾਰਾਂ ਵਾਲੇ ਰਸ, ਇਹਨਾਂ 'ਚ ਮਸਤ ਹੋਇਆ, ਮਿੱਥਿਆ ਗਹਿਨ ਗਏ। ਤੇ ਇਹ ਮਿੱਥਿਆ ਆ, ਝੂਠ ਆ, ਇਹਨੂੰ ਫੜ ਕੇ ਬੈਠੇ ਹੋਏ ਨੇ, ਇਹਦੀ ਹੀ ਪਕੜ ਵਿੱਚ ਹੈਗੇ ਨੇ, ਤੇ ਇਹਨੂੰ ਐਵੇਂ ਕਰ ਲਓ। ਮਿਥਨ ਮਨੋਰਥ ਸੁਪਨਾ ਆਨੰਦ, ਮਿਥਿਆ ਮਿਥਨ ਜਿਹੜਾ ਆ ਉਹ ਫਿਰ ਉਹੀ ਮਿਥਿਆਸ ਆ, ਮਿਥਨ ਆ, ਮਿੱਥ ਆ, ਪੱਕਾ ਨਹੀਂ ਹੈ, ਰਹਿਣ ਵਾਲਾ ਨਹੀਂ, ਨਿਭਣ ਵਾਲਾ ਨਹੀਂ, ਰਾਤ ਦਾ ਇੱਕ ਸੁਪਨੇ ਦੀ ਨਿਆਈ ਆ। ਇਹ ਜਿਹੜਾ ਉਹੋ ਜਿਹਾ ਹੀ ਆ ਜਿੱਦਾਂ ਕਿਸੇ ਸੁਪਨੇ ਦਾ ਜਿਹੜਾ ਸੁਪਨੇ ਦਾ ਆਨੰਦ ਮਨ 'ਚ ਵਸਾ ਕੇ ਬੈਠਿਆ ਹੋਵੇ, ਉਸੇ ਤਰ੍ਹਾਂ ਦਾ ਹੀ ਕੋਈ ਮਿਥਿਆ ਹੋਇਆ ਜਿਹੜਾ ਮਨੋਰਥ, ਕੋਈ ਕਾਜ ਇਸ ਤਰ੍ਹਾਂ ਦਾ ਆਪਾਂ ਮਿੱਥ ਲੈਂਦੇ ਹਾਂ, ਜਿਹੜੇ ਨਾਲ ਨਿਭਣ ਵਾਲੇ ਕਾਜ ਨਹੀਂ, ਸਦਾ ਜਿਹੜੇ ਸੱਚ ਮਨੁੱਖ ਦੇ ਕਿੱਤੇ ਕਾਜ ਕਰਨ ਵਾਲੇ ਨਹੀਂ ਹੈਗੇ, ਉਹ ਕਰਦਾ ਆ, ਉਹ ਉਹਨਾਂ ਨੂੰ ਮਿਥਨ ਮਨੋਰਥੀ ਕਿਹਾ। ਤੇ ਉਹ ਸੁਪਨੇ ਦੇ ਆਨੰਦ ਵਰਗੇ ਹੀ ਨੇ, ਹੱਥ ਪੱਲੇ ਕੁਛ ਨਹੀਂ ਰਹਿਣਾ, ਆਨੰਦ ਤੇ ਹੈ ਨਹੀਂਗਾ, ਉਹ ਸੁਪਨਾ ਆ, ਭਾਵ ਕਿ ਝੂਠ ਆ, ਇੱਦਾਂ ਹੀ ਇੱਕ ਪਕਲਾਹਟ ਹੈਗੀ ਆ ਇੱਕ ਤਰ੍ਹਾਂ ਦੀ। ਮਨ ਮੁਖ ਸੱਤ ਕਹੇ, ਪਰ ਮਨ ਦੇ ਅੰਦਰ, ਮੁਖ ਦੇ ਅੰਦਰ ਇਹਨੂੰ ਭਾਵ ਆਪਣੇ ਜੀਵਨ ਵਿੱਚ ਇਹਨੂੰ ਸੱਤ ਮੰਨ ਕੇ ਮੰਨੀ ਜਾਂਦਾ ਔਰ ਸੱਚ ਕਹਿ ਰਿਹਾ, ਆਪਣੇ ਹੀ ਆਪਣੇ ਮਨ ਵਿੱਚ ਇਹਨੂੰ ਸੱਤ ਮੰਨੀ ਬੈਠਾ ਆ। ਅੰਮ੍ਰਿਤ ਨਾਮ ਪਦਾਰਥ ਸੰਗੇ, ਤੇ ਇਹ ਪਦਾਰਥ ਵਧੀਆ ਭਾਜੀ ਤੁਸੀਂ ਜਿਵੇਂ ਕਿਹਾ ਵੀ ਆਤਮਿਕ ਜੀਵਨ ਦੇਣ ਵਾਲਾ ਜਿਹੜਾ ਅਸਲ ਖਜ਼ਾਨਾ ਜਾਂ ਪਦਾਰਥ ਆ, ਇਹ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਜਲ, ਸੱਚ ਦਾ ਗਿਆਨ, ਸੱਚ ਨਾਮ ਆ। ਤਿਲ ਮਰਮ ਨਾ ਲਏ, ਇਹਦੇ ਬਾਰੇ ਤਿਲ ਭਰ ਜਿੰਨੀ ਥੋੜ੍ਹੀ ਬਹੁਤ ਜਿਹੀ ਵੀ ਸੋਝੀ ਨਹੀਂ ਰੱਖਦਾ ਜਾਂ ਇਹਦੇ ਨਾਲ ਸਾਂਝ ਨਹੀਂ ਰੱਖਦਾ। ਕਰ ਕਿਰਪਾ ਰਾਖੇ ਸਤ ਸੰਗੇ, ਨਾਨਕ ਸ਼ਰਨ ਆਏ। ਗੁਰੂ ਸਾਹਿਬ ਕਹਿੰਦੇ ਰੱਖੇ ਉਹੀ ਨੇ ਜਿਹੜੇ ਸੱਚ ਦੀ ਸੰਗਤ ਆਏ ਨੇ ਜਾਂ ਸੱਚ ਦੀ ਸੰਗਤ ਵਿੱਚ ਲਿਆ ਕੇ ਉਹਨਾਂ ਤੇ ਕਿਰਪਾ ਕੀਤੀ ਆ ਤੇ ਉਹਨਾਂ ਨੂੰ ਸੌਰੀ ਜਾਂ ਉਹਨਾਂ ਨੂੰ ਸੱਚ ਦੀ ਸੰਗਤ ਪ੍ਰਾਪਤ ਕੀਤੀ ਹੋਈ ਆ, ਹੋਈ ਸੱਚ ਸੰਗਤ ਕਿਰਪਾ ਦੇ ਨਾਲ ਇੱਥੇ ਗੁਰਪ੍ਰਸਾਦੀ ਹੋਈ ਆ। ਨਾਨਕ ਸ਼ਰਨ ਆਏ, ਉਹੀ ਸ਼ਰਨ ਆਉਂਦੇ ਨੇ ਤੇ ਆਪਾਂ ਨੂੰ ਵੀ ਆਉਣਾ ਚਾਹੀਦਾ। ਬਹੁਤ ਵਧੀਆ ਵਿਚਾਰ ਹੋਈ ਹੈ ਜੀ। ਛੋਟਾ ਸ਼ਬਦ ਸੀ, ਮੈਂ ਕਿਹਾ ਚਲੋ ਬਹੁਤ ਛੋਟੀ ਨਾ ਰਹਿ ਜੇ, ਮੈਂ ਵੀ ਇਹਦੇ 'ਚ ਹਾਜ਼ਰੀ ਭਰ ਲਈ ਆ। ਦੋਨਾਂ ਵੀਰਾਂ ਨੇ ਬਾਕਮਾਲ ਵਿਚਾਰ ਕਰਦੇ ਆ। ਵੀਰ ਗੁਰਚਰਨ ਸਿੰਘ ਜੀ ਵੀ ਬਹੁਤ ਵਧੀਆ ਔਰ ਵੀਰ ਜਸਵਿੰਦਰ ਸਿੰਘ ਵੀ। ਬਾਕੀ ਭੈਣਾਂ ਸਾਡੀਆਂ ਅਜੇ ਖੈਰ ਬਿਜੀ ਨੇ। ਧੰਨਵਾਦ ਹੈ ਸਾਰੇ ਵੀਰਾਂ ਦਾ ਜਿਹੜੇ ਵਿਚਾਰ ਸੁਣਦੇ ਨੇ, ਜਿਹੜੇ ਬਾਅਦ ਚ ਸੁਣਨਗੇ, ਸਾਰਿਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।